Slow down. Let's give her a ride.
She's like 2.8.
I didn't even do anything!
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਫੇਰ ਦੁਬਾਰਾ ਤੋਂ। ਤੇ ਅੱਜ ਮੈਂ ਜਿਹੜੀ ਤੁਹਾਡਾ ਧਿਆਨ ਲੈ ਕੇ ਜਾਣਾ ਵਾ ਬਲੈਕ ਮਿਰਰ ਦਾ ਇੱਕ ਐਪੀਸੋਡ ਆ। ਬਲੈਕ ਮਿਰਰ ਇੱਕ ਵੈਬ ਸੀਰੀਜ਼ ਆ ਜਿਹਦਾ ਇੱਕ ਐਪੀਸੋਡ ਆ, ਬੜਾ ਹੀ ਸੋਚਣ ਵਾਲਾ ਵਾ। ਫਿਊਚਰ ਦੇ ਬਾਰੇ ਉਹਦੇ ਵਿੱਚ ਦਿਖਾਇਆ ਗਿਆ ਵੀ ਕਿਵੇਂ ਸਾਰਾ ਕੁਛ ਜਿਹੜਾ ਰੇਟਿੰਗ ਤੇ ਰਿਵਿਊ ਤੇ ਡਿਪੈਂਡ ਕਰਦਾ ਤੁਹਾਡੀ ਸਾਰੀ ਲਾਈਫ। ਇਮੈਜਿਨ ਕਰੋ ਵੀ ਇੱਕ ਇਹੋ ਜਿਹਾ ਵਰਲਡ ਜਿੱਥੇ ਤੁਹਾਡੀ ਸੋਸ਼ਲ ਤੇ ਇਕਨੋਮਿਕ ਵੈਲਿਊ ਆ ਜਿਹੜੀ ਉਹ ਰੇਟਿੰਗ ਤੇ ਡਿਪੈਂਡ ਹੋਵੇ। ਕਿੰਨਾ ਡਰਾਵਣਾ ਲੱਗਦਾ ਨਾ। ਜਿਹੜਾ ਇਹ ਐਪੀਸੋਡ ਆ ਨਾ, ਇਹਦੇ ਵਿੱਚ ਹਰ ਕਿਸੇ ਦੇ ਜਿਹੜੇ ਫੇਸ ਤੋਂ ਰੈਕਗਨਾਈਜ਼ ਹੋ ਜਾਂਦੀ ਆ ਉਹਦੀ ਰੇਟਿੰਗ। ਜਿਵੇਂ ਮੰਨ ਲਓ ਤੁਸੀਂ ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਹੋ, ਤੁਹਾਨੂੰ ਕੋਈ ਮਿਲਿਆ, ਉਹਨੇ ਸਮਾਈਲ ਕੀਤੀ, ਹੈਲੋ ਹਾਈ ਕਿਹਾ, ਮਤਲਬ ਉਦੋਂ ਹੀ ਤੁਹਾਡੇ ਫੋਨ 'ਤੇ ਨੋਟੀਫਿਕੇਸ਼ਨ ਆ ਜੂ, ਤਾਂ ਤੁਸੀਂ ਉਹਦੇ ਫੇਸ, ਤੁਹਾਡੇ ਵੀ ਅੱਖਾਂ ਦੇ ਵਿੱਚ ਉਹ ਲੈਂਜ ਜਿਹੇ ਪਾਏ ਹੁੰਦੇ ਆ, ਤੁਹਾਨੂੰ ਉਹਦੀ ਫੇਸ ਤੋਂ ਹੀ ਰੇਟਿੰਗ ਤੁਹਾਨੂੰ ਦਿਖ ਜਾਣੀ ਆ ਉਹਦੇ ਨਾਲ ਹੀ, ਇਹਦੀ 4.1 ਆ ਜਾਂ ਇਹਦੀ 2.1 ਆ ਜਾਂ 5 ਆ। ਇਹਦੇ ਵਿੱਚ ਨਾ ਜਿੰਨੀਆਂ ਵੀ ਫੈਸਿਲਿਟੀਆਂ ਵਾ, ਬੈਟਰ ਫੈਸਿਲਿਟੀਆਂ ਵਗੈਰਾ ਮਿਲਦੀਆਂ, ਉਹ ਵੀ ਰੇਟਿੰਗ ਦੇ ਆਧਾਰ 'ਤੇ ਹੀ ਮਿਲਦੀਆਂ। ਫੋਰ ਐਗਜ਼ਾਮਪਲ ਤੁਸੀਂ ਹੈ ਨਾ ਕੋਈ ਟੈਕਸੀ ਬਾਏ ਕਰਨੀ ਆ, ਕਾਰ ਰੈਂਟ 'ਤੇ ਲੈਣੀ ਆ, ਕੋਈ ਘਰ ਰੈਂਟ 'ਤੇ ਲੈਣਾ ਵਾ, ਬੇਸ਼ੱਕ ਤੁਹਾਡੇ ਕੋਲੇ ਪੈਸੇ ਹੋਣ, ਤੁਹਾਡੀ ਰੇਟਿੰਗ ਉਹਨਾਂ ਨੇ ਪਹਿਲਾਂ ਵੇਖਣੀ ਆ। ਜੇ ਤੁਹਾਡੀ ਰੇਟਿੰਗ ਵਧੀਆ ਨਹੀਂ ਹੈਗੀ ਤਾਂ ਤੁਹਾਨੂੰ ਘਰ ਨਹੀਂ ਮਿਲਣਾ, ਭਾਵ ਤੁਸੀਂ ਉਹ ਸੁਸਾਇਟੀ ਦੇ ਵਿੱਚ ਜਾਂ ਉਸ ਏਰੀਏ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗੇ, ਬੇਸ਼ੱਕ ਤੁਹਾਡੇ ਕੋਲੇ ਕਿੰਨੇ ਮਰਜ਼ੀ ਪੈਸੇ ਆ। ਮਤਲਬ ਇਹ ਉਹ 'ਚ ਦਿਖਾਇਆ ਗਿਆ। ਜਿਹੜਾ ਇਹ ਐਪੀਸੋਡ ਆ ਕਾਫੀ ਇੰਟਰਸਟਿੰਗ ਆ। ਉਹ ਇੱਕ ਕਹਾਣੀ ਆ ਵੀ ਮੁੰਡਾ ਤੇ ਕੁੜੀ ਹੁੰਦੇ ਆ, ਉਹ ਤੁਸੀਂ ਮਤਲਬ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ। ਉਹ ਜਿਹੜੀ ਕੁੜੀ ਆ ਉਹ ਆਪਣੀ ਰੇਟ ਮਤਲਬ ਫੈਸਿਲਿਟੀ ਲੈਣ ਲਈ, ਸਹੂਲਤਾਂ ਲੈਣ ਲਈ ਉਹਦੀ ਰੇਟਿੰਗ ਘੱਟ ਹੁੰਦੀ ਆ, ਉਹਨੂੰ ਮਿਲਦੀਆਂ ਨਹੀਂ ਕਿਤੇ, ਉਹਦੇ ਲਈ ਉਹ ਬਹੁਤ ਐਫਰਟ ਕਰਦੀ ਆ, ਹੈ ਨਾ। ਤੇ ਉਹ ਤੁਸੀਂ ਉਹਦੇ ਵਿੱਚ ਦੇਖੋਗੇ ਤੁਹਾਨੂੰ ਪਤਾ ਲੱਗ ਜੂ। ਪਰ ਮੈਂ ਜਿਹੜੀ ਗੱਲਬਾਤ ਕਰਨੀ ਸੀਗੀ ਨਾ ਅੱਜ, ਵੀ ਇਹ ਰੀਅਲ ਵਰਲਡ ਦੇ ਵਿੱਚ ਆਪਾਂ ਆਲਰੇਡੀ ਹੋਣ ਲੱਗ ਗਿਆ ਇਹ ਜਿਹੜਾ ਕੰਸੈਪਟ ਆ, ਰੀਅਲ ਲਾਈਫ ਦੇ ਵਿੱਚ ਇਹ ਜੁੜ ਚੁੱਕਿਆ ਸਾਡੇ ਨਾਲ। ਆਪਾਂ ਪਹਿਲਾਂ ਹੀ ਆਲਰੇਡੀ ਇਹਦੇ ਨਾਲ ਸਿਮਿਲਰ ਜਿਹੜਾ ਸਿਸਟਮ ਆ ਉਹਦੇ ਵੱਲ ਵਧੀ ਜਾ ਰਹੇ ਹਾਂ। ਹੁਣ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੇਖ ਲਓ ਵੀ ਇਹਨੇ ਇੱਕ ਅਜਿਹਾ ਵਰਲਡ ਬਣਾ ਤਾ ਵੀ ਜਿੱਥੇ ਤੁਹਾਡੇ ਕੰਸੈਪਟ, ਜਿਹੜਾ ਤੁਹਾਡਾ ਕੰਟੈਂਟ ਆ ਨਾ, ਜਿਹੜੇ ਤੁਹਾਡੇ ਥੋਟ ਆ, ਉਹਦੀ ਵੈਲਿਊ ਲਾਈਕ, ਕਮੈਂਟ ਜਾਂ ਵਿਊ ਦੇ ਨਾਲ ਹੀ ਦੇਖੀ ਜਾਂਦੀ ਆ। ਇਹ ਮੈਟਰ ਨਹੀਂ ਕਰਦਾ ਅੱਜ ਕੱਲ੍ਹ ਵੀ ਤੁਸੀਂ ਕਿੰਨਾ ਵਧੀਆ ਬੋਲ ਰਹੇ ਹੋ, ਮੈਟਰ ਇਹ ਕਰਦਾ ਤੁਹਾਨੂੰ ਕਿੰਨੇ ਲੋਕ ਪਸੰਦ ਕਰਦੇ ਆ, ਹੈ ਨਾ। ਹੁਣ ਤੁਹਾਨੂੰ ਪਤਾ ਹੀ ਹੈ ਮੈਜੋਰਟੀ ਜਿਹੜੀ ਕਿਹਨੂੰ ਪਸੰਦ ਕਰਦੀ ਹੁੰਦੀ ਆ। ਮਤਲਬ ਤੁਸੀਂ ਕਿੰਨੀ ਮਰਜ਼ੀ ਗੱਲ ਜਿਹੜੀ ਸਹੀ ਕਰ ਰਹੇ ਹੋ, ਉਨੀ ਲੋਕਾਂ ਲਈ ਸਹੀ ਹੋਵੇ, ਪਰ ਜੇ ਉਹਨੂੰ ਜ਼ਿਆਦਾ ਲੋਕਾਂ ਨੇ ਹੈ ਨਾ ਕਮੈਂਟ, ਲਾਈਕ ਵਗੈਰਾ ਨਹੀਂ ਕੀਤੇ, ਜ਼ਿਆਦਾ ਲੋਕਾਂ ਨੇ ਨਹੀਂ ਵੇਖਿਆ, ਤਾਂ ਜਿਹੜਾ ਐਲਗੋਰਿਦਮ ਆ ਉਹ ਹੋਰ ਲੋਕਾਂ ਤੱਕ ਤੁਹਾਡੀ ਵੀਡੀਓ ਨਹੀਂ ਪਹੁੰਚਾਉਂਦਾ। ਤਾਂ ਆਪਾਂ ਵੀ ਇੱਦਾਂ ਹੀ ਕਰਦੇ, ਜਦੋਂ ਆਪਾਂ ਕਿਸੇ ਦੀ ਵੀਡੀਓ ਵੇਖਦੇ ਹਾਂ, ਕੋਈ ਕੰਟੈਂਟ ਵੇਖਦੇ ਹਾਂ, ਕੋਈ ਚੀਜ਼ ਵੇਖਦੇ ਹਾਂ ਜਿਹੜੀ ਆਲਰੇਡੀ ਪਾਪੂਲਰ ਆ, ਆਪਾਂ ਦੇਖਦੇ ਹਾਂ ਵੀ ਹਾਂ ਇਹ ਲੋਕਾਂ ਨੇ ਕਮੈਂਟ ਬਹੁਤ ਕੀਤੇ ਹੋਏ ਆ, ਲੋਕਾਂ ਨੇ ਸ਼ੇਅਰ ਕੀਤੀ ਹੋਈ ਆ, ਫੇਰ ਹੀ ਆਪਾਂ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਕਈ ਵਾਰੀ ਬਹੁਤ ਘੱਟ ਵਿਊ ਜਾਂ ਲਾਈਕ ਹੁੰਦੇ ਆ ਜਾਂ ਬਹੁਤ ਘੱਟ ਲੋਕਾਂ ਨੇ ਹੈ ਨਾ ਉਹ 'ਚ ਇੰਟਰਸਟ ਦਿਖਾਇਆ ਹੁੰਦਾ, ਪਰ ਉਹ ਇਨਫੋਰਮੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ ਸਾਡੇ ਲਈ, ਵਧੀਆ ਹੁੰਦੀ ਹੈ, ਆਪਾਂ ਉਹ ਇਗਨੋਰ ਕਰ ਦਿੰਦੇ ਹਾਂ।
ਸਟਾਰਟਿੰਗ ਦੇ ਵਿੱਚ ਤਾਂ ਨਾ ਜਿਹੜਾ ਰੇਟਿੰਗ ਵਾਲਾ, ਰਿਵਿਊ ਵਾਲਾ ਜਿਹੜਾ ਵਿਚਾਰ ਹੈ, ਕਾਫੀ ਵਧੀਆ ਲੱਗਦਾ, ਆਪਾਂ ਨੂੰ ਲੱਗਦਾ ਵੀ ਬੜਾ ਇਹਦਾ ਬੈਨੀਫਿਟ ਆ ਯਾਰ। ਹੁਣ ਤੁਸੀਂ ਆਮ ਹੀ ਦੇਖ ਲਓ, ਸਟਾਰਟ ਹੋ ਗਿਆ ਸਾਰਾ ਖਾਣ ਪੀਣ ਤੋਂ ਲੈ ਕੇ ਰੈਸਟੋਰੈਂਟਾਂ ਤੱਕ, ਹਰ ਚੀਜ਼ 'ਚ ਤਕਰੀਬਨ ਹਰ ਸਰਵਿਸ ਦੇ ਵਿੱਚ ਆਪਾਂ ਰਿਵਿਊ ਚੈੱਕ ਕਰਦੇ ਹਾਂ, ਕੋਈ ਚੀਜ਼ ਖਰੀਦਣੀ ਉਹਦੇ ਰਿਵਿਊ ਚੈੱਕ ਕਰਦੇ ਹਾਂ। ਇਹ ਸਾਨੂੰ ਮਤਲਬ ਹੈਲਪ ਕਰਦਾ ਡਿਸਾਈਡ ਕਰਨ 'ਚ ਵੀ ਕੋਈ ਚੀਜ਼ ਖਰੀਦੀਏ ਜਾਂ ਨਾ ਖਰੀਦੀਏ, ਇੱਥੇ ਖਾਣਾ ਖਾਈਏ ਜਾਂ ਨਾ ਖਾਈਏ, ਕਿਸੇ 'ਤੇ ਟਰਸਟ ਕਰੀਏ ਜਾਂ ਨਾ ਕਰੀਏ। ਜੇ ਹੁਣ ਇਹਨੂੰ ਤੁਸੀਂ ਹੋਰ ਲੰਬੇ ਤਰ੍ਹਾਂ ਸੋਚੋ ਹੈ ਨਾ, ਜੇ ਫਿਊਚਰ ਤੱਕ ਲੈ ਕੇ ਜਾਈਏ ਜਾਂ ਹਰ ਚੀਜ਼ ਦੇ ਵਿੱਚ ਜੇ ਰੇਟਿੰਗ, ਰਿਵਿਊ ਹਰ ਚੀਜ਼ ਦੇ ਵਿੱਚ ਹੋਵੇ, ਰਿਸ਼ਤੇਦਾਰ ਆਏ ਆ, ਉਹ ਤੁਹਾਨੂੰ ਕਿਵੇਂ ਮਿਲੇ ਆ, ਤੁਹਾਡੇ ਨਾਲ ਕਿਵੇਂ ਗੱਲਬਾਤ ਕੀਤੀ ਆ, ਤੁਸੀਂ ਉਹਦੀ ਰੇਟਿੰਗ ਦੇਣੀ ਆ ਇੱਕ ਦੂਜੇ ਨੂੰ। ਤੁਸੀਂ ਸਕੂਲ ਦੇ ਵਿੱਚ ਗਏ, ਤੁਸੀਂ ਟੀਚਰ ਦੀ ਰੇਟਿੰਗ ਕਰਨੀ ਆ ਹੈ ਨਾ, ਜਾਂ ਸਟੂਡੈਂਟਾਂ ਨੇ ਆਪਸ ਵਿੱਚ ਹੀ ਰੇਟਿੰਗ ਕਰਨੀ ਆ, ਤਾਂ ਉਹ ਕਿਵੇਂ ਦਾ ਮਾਹੌਲ ਬਣੂਗਾ ਫਿਊਚਰ ਦੇ ਵਿੱਚ। ਹੌਲੀ ਹੌਲੀ ਹੁਣ ਤਾਂ ਸਾਨੂੰ ਵਧੀਆ ਲੱਗਦਾ, ਪਰ ਇਹ ਬਹੁਤ ਜ਼ਿਆਦਾ ਡਰਾਵਣਾ ਹੋਊਗਾ। ਮੰਨ ਲਓ ਹੁਣ ਟੀਚਰ ਆ ਜਿਹੜਾ, ਉਹ ਕਲਾਸ ਲਈ ਵਧੀਆ ਸੋਚਦਾ ਹੈ ਨਾ, ਉਹ ਟੈਸਟ ਲੈਣਾ ਚਾਹੁੰਦਾ ਜਾਂ ਉਹ ਕੋਈ ਚੀਜ਼ ਪੜ੍ਹਾਉਣਾ ਚਾਹੁੰਦਾ, ਉਹ ਬੱਚਿਆਂ ਦਾ ਹੈ ਨਾ ਧਿਆਨ ਰੱਖਣਾ ਚਾਹੁੰਦਾ ਵੀ 1 ਘੰਟਾ 2 ਘੰਟੇ ਤੁਸੀਂ ਚੰਗੀ ਤਰ੍ਹਾਂ ਪੜ੍ਹੋ। ਪਰ ਮੋਸਟਲੀ ਜਿਹੜੀ ਤਕਰੀਬਨ ਹਿਊਮਨ ਨੇਚਰ ਆ, ਸਾਨੂੰ ਐਂਟਰਟੇਨਮੈਂਟ ਪਸੰਦ ਆ, ਸਾਨੂੰ ਵਿਹਲੇ ਰਹਿਣਾ ਪਸੰਦ ਆ। ਜੇ ਬੱਚੇ ਉਹ ਟੀਚਰ ਦੀ ਰੇਟਿੰਗ ਉਹਨੂੰ ਰੇਟਿੰਗ ਘੱਟ ਦੇਣਗੇ ਤਾਂ ਉਹਦੀ ਵੈਲਿਊ ਖਤਮ ਹੋ ਜੂ ਨਾ, ਉਹਨੂੰ ਸਕੂਲ 'ਚੋਂ ਕੱਢਿਆ ਜਾ ਸਕਦਾ ਵੀ ਬੱਚਿਆਂ ਨੂੰ ਪਸੰਦ ਨਹੀਂ। ਤਾਂ ਐਵੇਂ ਹੀ ਹਰ ਜਗ੍ਹਾ 'ਤੇ ਆ, ਐਵੇਂ ਹੀ ਸੋਸ਼ਲ ਮੀਡੀਆ 'ਤੇ ਲਾ ਲਓ, ਤੁਹਾਡੇ ਕੰਟੈਂਟ ਨੂੰ ਜੇ ਰੇਟਿੰਗ ਵਧੀਆ ਨਹੀਂ ਹੈਗੀ ਬਸ ਉਹ ਇਗਨੋਰ ਹੋ ਜਾਊਗਾ। ਤੁਹਾਡੇ ਥੋਟ, ਤੁਹਾਡੇ ਵਿਚਾਰਾਂ ਨੂੰ ਜੇ ਬਹੁਤ ਗਿਣਤੀ ਪਸੰਦ ਨਹੀਂ ਕਰਦੀ, ਉਹ ਇਗਨੋਰ ਹੋ ਜਾਊਗਾ। ਹੋ ਰਿਹਾ ਆਲਰੇਡੀ, ਪਰ ਜੇ ਇਹ ਚੀਜ਼ ਵਧੀ ਗਈ, ਵਧੀ ਗਈ ਤਾਂ ਮਤਲਬ ਜਿਹੜਾ ਇਮੈਜਿਨ ਕਰੋ ਵੀ ਦੁਨੀਆ ਕਿਹੋ ਜਿਹੀ ਹੋ ਜੂਗੀ, ਪੂਰੀ ਫੇਕ ਹੋ ਜੂ। ਜੇ ਸਾਨੂੰ ਹਰ ਚੀਜ਼ ਤੋਂ ਰੇਟਿੰਗ ਮਿਲਦੀ ਹੈ, ਕੋਈ ਬੰਦਾ ਬੋਲੂਗਾ ਹੀ ਨਹੀਂ, ਪਹਿਲੀ ਗੱਲ ਤਾਂ ਸਾਰਾ ਕੁਛ ਫੇਕ ਹੋ ਜੂ, ਲੋਕ ਝੂਠੀ ਸਮਾਈਲ ਸ਼ੋਅ ਕਰਨਗੇ ਇੱਕ ਦੂਜੇ ਨੂੰ। ਮਤਲਬ ਇਹੋ ਜਿਹਾ ਵਰਲਡ ਬਣ ਜੂਗਾ ਜਿੱਥੇ ਹਰ ਕੋਈ ਹੱਸ ਕੇ ਮਿਲ ਰਿਹਾ, ਮਤਲਬ ਕੋਈ ਕਿਸੇ 'ਤੇ ਕਿੰਤੂ ਪਰੰਤੂ ਕਰ ਹੀ ਨਹੀਂ ਰਿਹਾ, ਸਾਰੇ ਬੰਦੇ ਪੋਜ਼ੀਟਿਵ ਆ। ਇੱਕ ਅਜਿਹੀ ਸੁਸਾਇਟੀ ਆ ਜਿਹੜੀ ਜਿੱਥੇ ਸਾਰੇ ਪੋਜ਼ੀਟਿਵ ਆ, ਸਾਰੇ ਹੱਸ ਖੇਡ ਕੇ ਮਿਲਦੇ ਆ ਹੈ ਨਾ, ਗੱਲ ਕਰਦੇ ਆ। ਸਿਰਫ ਉਹ ਫੇਕ ਆ, ਫੇਕ ਬਣ ਜੂਗੀ ਕਿਉਂਕਿ ਬੰਦਾ ਡਰਦਾ, ਕੋਈ ਉਹਨੂੰ ਚੀਜ਼ ਬੁਰੀ ਵੀ ਲੱਗੀ ਆ ਉਹ ਬੁਰੀ ਨਹੀਂ ਕਹਿ ਸਕੂਗਾ, ਕਿਉਂਕਿ ਉਹਦੇ ਮਨ 'ਚ ਡਰ ਹੋਊਗਾ ਵੀ ਜੇ ਮੈਂ ਇਹ ਗੱਲ ਕਹਿ ਤੀ ਤਾਂ ਇਹ ਮੈਂ ਇਹਦੀ ਰੇਟਿੰਗ ਘੱਟ ਦਊਂਗਾ ਤਾਂ ਮੈਨੂੰ ਵੀ ਰੇਟਿੰਗ ਘੱਟ ਮਿਲੂਗੀ। ਵੀ ਜਿਹੜਾ ਰੀਅਲ ਹਿਊਮਨ ਆ ਨਾ, ਆਪਣਾ ਅਸਲੀ ਬਿਹੇਵੀਅਰ ਆ ਵੀ ਕਿੰਤੂ ਪਰੰਤੂ ਕਰਨਾ, ਝੂਠ 'ਤੇ ਝੂਠੀ ਗੱਲ ਨੂੰ ਜਾਂ ਗਲਤ ਗੱਲ 'ਤੇ ਕਿੰਤੂ ਕਰਨਾ, ਸਹੀ ਗੱਲ ਨੂੰ ਐਪਰੀਸ਼ੀਏਟ ਕਰਨਾ, ਉਹ ਸਾਰੀ ਚੀਜ਼ ਖਤਮ ਹੋ ਕੇ ਸਿਰਫ ਇੱਕ ਹੀ ਲਾਈਨ ਹੋ ਜੂਗੀ, ਇੱਕ ਹੀ ਚੀਜ਼ ਵੱਲ ਨੂੰ ਲੋਕ ਵਧੀ ਜਾਣਗੇ, ਰੇਟਿੰਗ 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 ਵਾਸਤੇ, ਆਪਣੀ ਰੇਟਿੰਗ ਨੂੰ ਵਧੀਆ ਬਣਾਉਣ ਵਾਸਤੇ, ਮਤਲਬ ਫੇਕ ਬਣ ਜਾਣਗੇ। ਇਹੀ ਗੱਲਬਾਤ ਸੀਗੀ ਜਿਹੜੀ ਅੱਜ ਆਪਾਂ ਕਰਨੀ ਸੀ। ਜਿਵੇਂ ਮੈਂ ਵੀ ਇੱਕ ਫਰੈਂਡ ਨਾਲ ਗੱਲ ਕਰਦਾ ਸੀ ਕਾਫੀ ਟਾਈਮ ਪਹਿਲਾਂ, ਉਹ ਵੀਡੀਓ ਬਣਾਉਂਦਾ, ਪੋਡਕਾਸਟ ਕਰਦਾ, ਮਤਲਬ ਉਹ ਹਿਊਮਨ ਨੇਚਰ 'ਤੇ ਉਹ ਵੀ ਇੱਦਾਂ ਦੀਆਂ ਗੱਲਾਂ ਬਾਤਾਂ ਕਰਨਾ ਚਾਹੁੰਦਾ, ਪਰ ਉਹਦੇ ਮਨ 'ਚ ਵੀ ਇੱਦਾਂ ਹੁੰਦਾ ਵੀ ਯਾਰ ਲੋਕ ਪਸੰਦ ਨਹੀਂ ਕਰਦੇ, ਲੋਕ ਵੇਖਦੇ ਤਾਂ ਹੈ ਨਹੀਂ, ਕੀ ਫਾਇਦਾ। ਉਹਦਾ ਰੀਜ਼ਨ ਇਹੀ ਆ ਵੀ ਐਲਗੋਰਿਦਮ ਹੈ ਨਾ, ਤੁਹਾਡੀ ਵੀਡੀਓ ਨੂੰ ਜੇ ਲੋਕ ਨਹੀਂ ਪਸੰਦ ਕਰਦੇ, ਉਹ ਪਹਿਲਾਂ ਥੋੜ੍ਹੇ ਬੰਦਿਆਂ ਤੱਕ ਪਹੁੰਚਾਉਂਦਾ ਵੀਡੀਓ, ਜੇ ਉਹ ਬੰਦਿਆਂ ਨੂੰ ਪਸੰਦ ਨਹੀਂ ਆਈ, ਕਿਉਂਕਿ ਮੈਜੋਰਟੀ ਨੂੰ ਪਸੰਦ ਆ ਐਂਟਰਟੇਨਮੈਂਟ, ਉਹਨਾਂ ਨੂੰ ਪਸੰਦ ਆ ਉਹ ਗੱਲ ਜੋ ਆਲਰੇਡੀ ਚੱਲ ਰਹੀ ਆ ਉੱਦਾਂ ਦੀ, ਜਿਹੜੀ ਗੱਲ ਉਹਨਾਂ ਦੇ ਬਲੀਫ ਜਾਂ ਉਹਨਾਂ ਦੀਆਂ ਜਿਹੜੀਆਂ ਮਾਨਤਾਵਾਂ ਜਾਂ ਧਾਰਨਾਵਾਂ ਨੂੰ ਤੋੜਦੀ ਆ, ਉਹ ਉਹਨੂੰ ਉਹ ਪਸੰਦ ਨਹੀਂ ਕਰਦੇ। ਜਿਹੜੀ ਚੀਜ਼ ਨੂੰ ਉਹ ਪਸੰਦ ਨਹੀਂ ਕਰਦੇ, ਫਿਰ ਉਹ ਐਲਗੋਰਿਦਮ ਸਮਝ ਲੈਂਦਾ ਵੀ ਇੰਨੇ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ, ਇਹਦਾ ਮਤਲਬ ਇਹ ਵੀਡੀਓ ਹੋਰ ਲੋਕਾਂ ਨੇ ਵੀ ਨਹੀਂ ਵੇਖਣੀ।
ਇਹ ਵੀਡੀਓ ਹੋਵੇ, ਕੰਟੈਂਟ ਹੋਵੇ, ਤੁਹਾਡੇ ਥੋਟ ਹੋਣ। ਹੁਣ ਰਾਜਨੀਤੀ ਦੇ ਵਿੱਚ ਵੀ ਇਹ ਮਤਲਬ ਇਹ ਚੀਜ਼ ਜੇ ਵਧੀ ਜਾਊ ਤਾਂ ਕਿੰਨਾ ਡੇਂਜਰ ਹੋ ਜੂ, ਹੈ ਨਾ। ਸਾਨੂੰ ਕਿਸੇ ਰਾਜਨੇਤਾ ਦਾ ਭਾਸ਼ਣ ਪਸੰਦ ਨਹੀਂ ਆਇਆ, ਹੈ ਨਾ, ਚਾਹੇ ਉਹ ਬੇਸ਼ੱਕ ਗੱਲ ਵਧੀਆ ਕਰਦਾ ਹੋਵੇ, ਕੋਈ ਪੋਲੀਟੀਕਲ ਬੰਦਾ ਜਿਹੜਾ ਬਹੁਤ ਵਧੀਆ ਹੋਵੇ, ਸੁਸਾਇਟੀ ਲਈ ਵਧੀਆ ਹੋਵੇ, ਜੇ ਉਹ ਕਹਿੰਦਾ ਵੀ ਆਹ 5 ਸਾਲ ਬਾਅਦ, 10 ਸਾਲ ਬਾਅਦ ਮੈਂ ਆਹ ਡਿਸੀਜਨ ਲੈਣੇ ਚਾਹੁੰਦਾ ਅਤੇ ਜਿਹੜੇ 50 ਸਾਲ ਤੱਕ ਸੁਸਾਇਟੀ ਦਾ ਇਹ ਭਲਾ ਕਰਨਗੇ, ਪਰ ਲੋਕਾਂ ਨੂੰ ਉਹ ਚੀਜ਼ 'ਚੋਂ ਨੁਕਸਾਨ ਦਿਖ ਰਿਹਾ ਜਾਂ ਲੋਕਾਂ ਦੀ ਜਿਹੜੀ ਸਹੂਲਤ ਆ ਥੋੜ੍ਹੀ ਬਹੁਤੀ ਘੱਟ ਰਹੀ ਆ ਉਹਦੇ ਨਾਲ, ਤਾਂ ਲੋਕ ਉਹਨੂੰ ਰੇਟਿੰਗ ਘੱਟ ਦੇਣਗੇ ਜਾਂ ਉਹਦੀ ਜਿਹੜੇ ਵਿਚਾਰ ਆ ਉਹਨਾਂ ਦੀ ਵੈਲਿਊ ਨਹੀਂ ਦੇਣਗੇ, ਤਾਂ ਬਸ ਫਿਰ ਉਹਦੀ ਪੁੱਛ ਗਿੱਛ ਨਹੀਂ ਹੋਊਗੀ, ਉਹ ਵੀ ਖਤਮ ਹੀ ਹੋ ਜਾਊਗਾ। ਮਤਲਬ ਇੱਦਾਂ ਹੀ ਉਹ ਫਿਰ ਜਿਹੜੇ ਲੋਕ ਆ, ਹਰ ਬੰਦਾ ਲੋਕਾਂ ਨੂੰ ਖੁਸ਼ ਕਰਨ ਲਈ, ਮਤਲਬ ਦੁਨੀਆ ਇੱਦਾਂ ਦੀ ਬਣ ਜੂਗੀ ਵੀ ਸਾਰਿਆਂ ਨੂੰ ਖੁਸ਼ ਕਰਕੇ ਰੱਖਣਾ ਅਤੇ ਤਾਂ ਕਿ ਲੋਕ ਮੈਨੂੰ ਪਸੰਦ ਕਰਨ, ਤਾਂ ਕਿ ਮੇਰੀ ਰੇਟਿੰਗ ਵਧੀਆ ਰਹੇ। ਮੈਨੂੰ ਲੱਗਦਾ ਆਪਾਂ ਆਲਰੇਡੀ ਇਸ ਚੀਜ਼ ਵੱਲ ਵੱਧ ਰਹੇ ਹਾਂ ਹੌਲੀ ਹੌਲੀ, ਅਤੇ ਇਹਨੂੰ ਕੰਟਰੋਲ ਕਰਨ ਦੀ ਲੋੜ ਆ ਅਤੇ ਸਮਝਣ ਦੀ ਲੋੜ ਆ ਸਾਡੇ ਲਈ ਕੀ ਠੀਕ ਆ, ਕੀ ਗਲਤ ਆ। ਧੰਨਵਾਦ ਵੀਡੀਓ ਵੇਖਣ ਲਈ, ਅਤੇ ਜੇ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।